ਅੱਜ ਵਿਰੋਧੀ ਧਿਰ ਦੇ ਨੇਤਾ Rahul Gandhi ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਾਏ ਨੇ। ਉਹਨਾਂ ਨੇ ਸਾਬਤ ਕਰਨ ਦਾ ਯਤਨ ਕੀਤਾ ਵੀ ਕਿਵੇਂ ਵੋਟ ਕੱਟੇ ਗਏ, ਕਿਵੇਂ ਵੋਟ ਚੋਰੀ ਕੀਤੀ ਗਈ। ਉਹਨਾਂ ਨੇ ਚੋਣ ਕਮਿਸ਼ਨਰ ਨੂੰ ਕਿਹਾ, ਮੁੱਖ ਚੋਣ ਕਮਿਸ਼ਨਰ ਨੂੰ ਕਿਹਾ ਵੀ ਤੁਸੀਂ ਇਹਨੂੰ ਪ੍ਰੋਟੈਕਟ ਕਰਨ ਦੀ ਥਾਂ ਤੇ ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਜੋ ਤੱਥ ਸਾਹਮਣੇ ਆਏ ਉਹਦੇ ਮੁਤਾਬਕ ਇਹਦੀ ਜਾਂਚ ਕਰਾਓ, ਇਹਦੇ ਤੇ ਕਾਰਵਾਈ ਕਰੋ। ਤੇ ਡਾਕਟਰ ਸਾਹਿਬ, ਜੋ ਕੁਝ ਉਹਨਾਂ ਨੇ ਕਿਹਾ Rahul Gandhi ਨੇ, ਉਹਦੇ ਤੇ ਕਿਸ ਕਿਸਮ ਦਾ ਅੱਗੇ ਮਾਹੌਲ ਬਣੇਗਾ, ਕਿੱਧਰ ਨੂੰ ਜਾਏਗੀ ਗੱਲਬਾਤ? ਕੀ ਚੋਣ ਕਮਿਸ਼ਨ ਇਸ ਪਾਸੇ ਵੱਲ ਤੁਰੇਗਾ ਜਿਹੜੀ ਉਹਦੇ ਜਾਂਚ ਕਰਾਉਣ ਲਈ, ਜਿਨ੍ਹਾਂ ਨੇ ਗਲਤ ਕੀਤੇ, ਜਿਨ੍ਹਾਂ ਨੇ ਵੋਟਾਂ ਕੱਟੀਆਂ, ਉਸ ਪਾਸੇ ਵੱਲ ਗੱਲ ਤੁਰੇਗੀ?
ਦੇਖੋ, ਗੱਲ ਇਹ ਹੈ, ਚੋਣ ਕਮਿਸ਼ਨ ਨੂੰ ਮੈਨੂੰ ਲੱਗਦਾ ਹੈ ਵੀ ਚੋਣ ਕਮਿਸ਼ਨ ਦੇ ਦਿਨ ਜਿਹੜਾ ਹੁਣ ਪ੍ਰੈਜ਼ੈਂਟ ਲੋਕ ਨੇ ਉਹਨਾਂ ਦਿਨ ਨੇੜੇ ਆ ਰਹੇ ਨੇ।
ਹਾਂਜੀ
ਇਹ ਮਗ ਰਿਹਾ ਮਾਮਲਾ। ਪਹਿਲਾਂ ਇਹ ਮਾਮਲਾ ਥੋੜ੍ਹਾ ਜਿਹਾ ਮੈਂ ਇਹਦੀ ਬੈਕਗ੍ਰਾਉਂਡ ਲਊਂਗਾ ਇੱਕ ਮਿੰਟ 'ਚ ਹੀ। ਪਹਿਲਾਂ ਇਹ ਮਾਮਲਾ ADR, vote for democracy ਇਹ ਉਠਾ ਰਹੇ ਸੀਗੇ ਕਿ ਜੀ ਵੋਟਾਂ ਉਨੀਆਂ ਨਹੀਂ ਨਿਕਲਦੀਆਂ ਜਿੰਨੀਆਂ ਪੈਂਦੀਆਂ ਨੇ, EVMਾਂ ਦੀ ਗਿਣਤੀ 40 ਲੱਖ ਖਰੀਦੀ ਕਮਿਸ਼ਨ ਨੇ 39 ਲੱਖ, ਉਹਦੇ ਚੋਂ 20 ਲੱਖ ਹੀ 19 ਲੱਖ EVM ਦਾ ਪਤਾ ਹੀ ਨਹੀਂ ਕਿੱਥੇ ਗਾਇਬ ਕਰਤੀ ਹੈ।
ਹਾਂਜੀ,
ਫਿਰ ਜੀ ਇਹਨਾਂ ਦੇ ਇੰਜੀਨੀਅਰ ਆਪ ਹੀ ਸਿੰਬਲ ਲੋਡ ਕਰਦੇ ਨੇ, ਉਹ ਨਾਲ ਦੀ ਨਾਲ ਹੀ ਡਿਲੀਟ ਕਰਦੇ ਨੇ ਵੋਟਾਂ ਤੋਂ ਬਾਅਦ। ਇਹਦਾ ਮਤਲਬ ਉੱਥੇ ਦੂਜੀ ਤੀਜੀ ਚੌਥੀ ਆਪਦੀ ਮਨਮਰਜ਼ੀ ਨਾਲ ਉਹਦੇ 'ਚ ਪ੍ਰੋਗਰਾਮ ਪਾਉਂਦੇ ਨੇ, ਜਿਹਦੇ ਨਾਲ ਵੋਟਾਂ ਭਾਵ ਬਟਨ ਜਿਹਨੂੰ ਮਰਜ਼ੀ ਦੱਬੋ, ਪਰਚੀ ਉੱਥੇ ਜਿਹੜੀ ਮਰਜ਼ੀ ਦਿਖੇ, VVPAT 'ਚ ਜਾਂਦੀ ਵੋਟ ਕਿਸੇ ਹੋਰ ਨੂੰ ਹੈ। ਜਿਵੇਂ ਅਸੀਂ ਬਚਪਨ 'ਚ ਸੁਣਦੇ ਹੁੰਦੇ ਔਰ ਉਹ ਸੱਚੀ ਮੁੱਚੀ ਉਦਾਹਰਨ ਦਿੰਦੇ ਸੀ ਲੋਕ, ਕੋਈ ਲੜਾਰੀ ਕੋਲ ਗਿਆ, ਕਹਿੰਦਾ ਜੀ ਪੱਗ ਰੰਗਾਉਣੀ ਹੈ, ਕਹਿੰਦਾ ਰੰਗ ਦਿੰਦੇ ਆ, ਕਹਿੰਦਾ ਇਹ ਪੀਲੀ ਰੰਗ ਦੇਗਾ, ਕਹਿੰਦਾ ਹਾਂ, ਕਹਿੰਦਾ ਲਾਲ ਰੰਗ ਦੇਗਾ, ਕਹਿੰਦਾ ਹਾਂ, ਨੀਲੀ ਰੰਗ ਦੇਗਾ, ਕਹਿੰਦਾ ਹਾਂ, ਹਰੀ ਰੰਗ ਦੇਗਾ, ਕਹਿੰਦਾ ਹਾਂ, ਮਲਾਗਿਰੀ ਰੰਗ ਦੇਗਾ, ਕਹਿੰਦਾ ਜਿਹੜੀ ਮਰਜ਼ੀ ਰੰਗਾ ਲੈ, ਜਾਂ ਚੌਥਾ ਅੱਠਵਾਂ ਸੱਤਵਾਂ ਰੰਗ ਦੱਸਿਆ, ਕਹਿੰਦਾ ਜਿਹੜੀ ਮਰਜ਼ੀ ਰੰਗਾ ਲੈ, ਉਗੜੂ ਬੈਂਗਣੀ। ਸੋ ਜਿਹਨੂੰ ਮਰਜ਼ੀ ਬਟਨ ਦਬਾ ਲਓ, ਉਗੜੂ ਬੈਂਗਣੀ ਵਾਲੀ ਗੱਲ ਹੈ ਇਹ ਵੀ ਜਾਣੀ ਤਾਂ ਉਹ ਭਗਵੇ ਨੂੰ ਵੋਟ ਸੀਗੀ ਜ਼ਿਆਦਾ, ਇਸੇ ਕਰਕੇ ਉਹ ਇੰਨੀਆਂ ਇੰਨੀਆਂ ਵੋਟਾਂ, ਇੰਨਾ ਇੰਨਾ ਸਾਰਾ ਕੁਝ ਹੋ ਰਿਹਾ। ਤੇ ਉਹਦੇ ਵਿੱਚ ਜਿਹੜਾ ਚੋਣ ਕਮਿਸ਼ਨ ਹੈ ਉਹ ਰੈਫਰੀ ਸੀਗਾ। ਆਹ ਪਹਿਲੇ ਆਹ ਦੋ ਚੋਣ ਕਮਿਸ਼ਨ ਐਸੇ ਆਏ ਨੇ ਜਿਹੜੇ ਬਿਲਕੁਲ ਐ ਘਿਓ ਖਿਚੜੀ ਹੋਏ ਹੋਏ ਨੇ ਇੱਕ ਧਿਰ ਦੇ ਨਾਲ। ਸੋ ਇਹਨੂੰ ਸ਼ਕਨੀ ਪਾਸਾ ਕਹਿ ਕੇ ਮੈਂ ਕਹਿ ਸਕਦਾ ਕਿ ਜਦ ਸ਼ਕਨੀ ਪਾਸਾ ਚੱਲੇਗਾ ਕੌਰਵ ਸਭਾ ਦੀ ਜਿੱਤ ਹੋਏਗੀ, ਕਿਉਂਕਿ ਕੌਰਵ ਸਭਾ 'ਚ ਵੱਡੇ ਵੱਡੇ ਵਿਦਵਾਨ ਵੀ ਬੈਠੇ ਨੇ ਤੇ ਜਿਹੜੇ ਪਾਂਡਵ ਨੇ ਉਹਨਾਂ ਦੀ ਤਾਂ ਹਾਰ ਹੋਣੀ ਹੋਣੀ ਹੈ। ਤੇ ਦ੍ਰੋਪਦੀ ਸਾਡੀ ਜਿਹੜੀ ਕਹਿ ਲਓ ਵੀ ਸਾਡੀ ਡੈਮੋਕ੍ਰੇਸੀ ਹੈ ਉਹਨੂੰ ਨਿਰਵਸਤਰ ਕਰਨ ਦੀ ਚਾਲ ਹੈ। ਪਰ ਇਹਦੇ ਵਿੱਚ ਬਿੱਦਰ ਵੀ ਹੈਗੇ ਨੇ, ਭਾਵੇਂ ਕੁਝ ਲੋਕਾਂ ਦਾ ਆਪਦਾ ਲਾਲਚ ਵੀ ਹੁੰਦਾ, ਆਪ ਵੀ ਤਾਕਤ ਲੈਣੀ ਹੁੰਦੀ ਹੈ, ਪਰ Rahul Gandhi ਜਿਸ ਤਰੀਕੇ ਨਾਲ ਚੱਲ ਰਿਹਾ ਹੈ, ਇਹ ਜਿੰਨੀ ਲੋਕ ਨੇ, ਇਹ ਮੀਡੀਆ ਨੇ, ਕੁਝ ਡਾਟਾ ਐਨਾਲਿਸਟਾਂ ਨੇ ਇਹ ਜਿੰਨਾ ਕੁਝ ਕਿਹਾ ਸੀ, ਉਹਦੇ ਵਿੱਚ ਲੋਕਾਂ 'ਚ ਮਾੜੀ ਮੋਟੀ ਹਲਚਲ ਹੁੰਦੀ ਸੀ, ਪਰ ਉਸ ਪੱਧਰ ਦੇ ਉੱਤੇ ਨਹੀਂ ਹੋਈ ਜਿੱਦੇ Rahul Gandhi ਨੇ ਪਹਿਲਾਂ ਸਭ ਤੋਂ ਉਹ ਜਿਹੜੀ ਮਹਾਰਾਸ਼ਟਰ ਦੀ ਇੱਕ ਸੀਟ ਦੀ ਕਨਸਟੀਚੁਐਂਸੀ ਦੀ ਗੱਲ ਕਰੀ, ਉਹ ਕਰਨਾਟਕਾ ਦੀ, ਸੌਰੀ ਬੰਗਲੌਰ, ਤੇ ਉਹਦੇ ਵਿੱਚ, ਹਾਂ ਕਰਨਾਟਕਾ ਦੀ ਬੰਗਲੌਰ ਦੀ, ਉਹਦੀ ਕਾਂਸੀ ਬੰਗਲੌਰ ਸੈਂਟਰ ਦੀ, ਅੱਜ ਵੀ ਕਰਨਾਟਕਾ ਦੀ ਕਰੀ ਹੈ ਤੇ ਉਹਦੇ ਵਿੱਚੋਂ ਕਾਫੀ ਲੋਕਾਂ ਚ ਆਇਆ।
ਕਰਨਾਟਕਾ ਦੀ, ਅੱਜ ਵੀ ਕਰਨਾਟਕਾ ਦੀ ਉਹ ਕੀਤੀ।
ਹੁਣ ਉਹਨੇ ਦੁਬਾਰਾ ਫਿਰ ਉਹਨਾਂ ਕਿਹਾ ਮੈਂ ਫਿਰ ਹੋਰ ਕਹੂੰਗਾ, ਹੁਣ ਉਹਨੇ ਆਹ ਦੂਜਾ ਕਰਿਆ, ਕਿਉਂਕਿ 1 ਲੱਖ ਕਰਨ ਦਾ ਫਾਇਦਾ ਨਹੀਂ। ਉਹ ਕਹਿੰਦਾ ਮੈਂ ਹਾਈਡਰੋਜਨ ਬੰਬ ਭੰਨੂਗਾ, ਉਹ ਤਾਂ ਅਜੇ ਟਾਈਮ ਲਾਊਗਾ, ਪਰ ਸਿਆਣਪ ਹੈ ਇਹ, ਕੱਲ੍ਹ ਉਹਨੇ ਨਹੀਂ ਕਰਿਆ, ਇਹ ਵੀ ਸਿਆਣਪ ਹੈ, ਕਿਉਂਕਿ ਮੋਦੀ ਸਾਹਿਬ ਨੇ ਆਪਦੇ ਜਸ਼ਨ ਮਨਾਉਣੇ ਸੀ। ਇਹ ਤਾਂ ਜ਼ਰੂਰ ਦੂਜੇ ਦੇ ਕੰਮ 'ਚ ਖਲਲ ਪਾਉਂਦੇ ਨੇ, Rahul Gandhi ਦੀ ਆਦਤ ਨਹੀਂ ਹੈ। ਉਹ ਮਤਲਬ ਇੱਕ ਇਨਸਾਨੀਅਤ ਨੂੰ ਵੀ, ਸਿਆਸਤ ਦੇ ਨਾਲ ਨਾਲ ਇਨਸਾਨੀ ਸੂਝ ਸਮਝ ਸਾਰੇ ਕਾਸੇ ਗੱਲ ਨੂੰ ਔਰ ਦਲੀਲ ਦੇਣੀ, ਉਸ ਰਿਸਕ ਲੈਣੇ, ਉਹ ਜਾਣਦਾ ਇਹਨਾਂ ਨੂੰ। ਇਹ ਤਾਂ ਰਿਸਕ ਭੋਰਾ ਨਹੀਂ ਲੈਂਦੇ, ਇਹਨਾਂ 'ਚ ਹਿੰਮਤ ਹੀ ਨਹੀਂ ਹੈ ਰਿਸਕ ਲੈਣ ਦੀ। ਸੋ ਇਸ ਕਰਕੇ ਇਹਦਾ ਅਸਰ ਇਹ ਪਊਗਾ ਕਿ ਹੁਣ ਜ਼ੋਰ ਲਾਊਗੀ ਬੀਜੇਪੀ ਹੋਰ, ਜਿਵੇਂ ਜਦ ਕੋਈ ਬੰਦਾ ਨੂੰ ਲੱਗਦਾ ਵੀ ਹੁਣ ਮੇਰਾ ਗਿਆ ਕੰਮ, ਉਦੋਂ ਹੋਰ ਜ਼ਿਆਦਾ ਜ਼ੋਰ ਲਾਉਂਦਾ ਕਿ ਇਹ ਚੋਣ ਕਮਿਸ਼ਨ ਵੀ ਜ਼ੋਰ ਲਾਊਗਾ, ਇਹ ਵੀ ਲਾਊਗਾ। ਪਰ ਅੱਜ ਚੋਣ ਕਮਿਸ਼ਨ ਨੇ ਜੋ ਕਿਹਾ, ਉਹਨੇ ਆਪਦੇ ਆਪ ਨੂੰ ਇਹ ਨੰਗਾ ਚਿੱਟਾ ਹੀ ਕਰਤਾ ਵੀ ਮੈਂ ਕੀ ਕਰ ਰਿਹਾ। ਇੱਕ ਮੈਂ ਛੋਟੀ ਜਿਹੀ ਦਿਖਾ ਰਿਹਾ ਦਰਸ਼ਕਾਂ ਵਾਸਤੇ, ਆਹ ਮੈਂ ਇੱਕ ਦਿਖਾ ਰਿਹਾ, ਇਹ ਚੋਣ ਕਮਿਸ਼ਨ ਨੇ ਜੋ ਕਿਹਾ। ਚੋਣ ਕਮਿਸ਼ਨ ਕਹਿੰਦਾ ਹੈ, ਕਹਿੰਦਾ Rahul Gandhi ਗਲਤ ਹੈ, ਝੂਠੇ ਚਾਰਜ ਲਾ ਰਿਹਾ ਹੈ, ਕੋਈ ਵੀ ਵੋਟ ਕੋਈ ਬੰਦਾ ਆਨਲਾਈਨ ਡਿਲੀਟ ਨਹੀਂ ਕਰ ਸਕਦਾ, ਪਬਲਿਕ ਦਾ ਬੰਦਾ ਉਹ ਵੋਟ ਉੱਥੋਂ ਖਾਰਜ ਨਹੀਂ ਕਰ ਸਕਦਾ। ਇਹ ਚੋਣ ਕਮਿਸ਼ਨ ਇਹ ਕਹਿੰਦਾ ਹੈ, ਜਿਹੜਾ ਚੋਣ ਕਮਿਸ਼ਨ। ਪਰ ਨਾਲ ਹੀ ਸਾਡੇ ਇਹ ਹੈ, ਕਹਿੰਦਾ 2023 ਚ ਇਹੋ ਜਿਹੀ ਸ਼ਰਾਰਤ ਸਾਨੂੰ ਪਤਾ ਲੱਗੀ ਸੀ, ਪਰ ਅਸੀਂ ਸਫਲ ਨਹੀਂ ਹੋਣ ਦਿੱਤੀ। ਜੇ ਕਰ ਹੀ ਨਹੀਂ ਸਕਦਾ, ਫਿਰ ਤੁਹਾਨੂੰ 2023 ਚ ਉਹ ਸ਼ਰਾਰਤ ਪਤਾ ਕਿਵੇਂ ਲੱਗੀ? ਫਿਰ ਤੁਸੀਂ ਇਹ ਸਫਲ ਕਿਵੇਂ ਕਰਤੀ? ਫਿਰ ਤੁਸੀਂ ਕੇਸ ਕਿਵੇਂ ਰਜਿਸਟਰ ਕਰਤਾ? ਸੋ ਇਸ ਕਰਕੇ ਇੱਕ ਦੂਜਾ ਆਹ ਉਹਦੇ ਆਪਦੀਆਂ ਹਦਾਇਤਾਂ ਨੇ, ਇਹ ਮੈਂ ਦਿਖਾ ਰਿਹਾ। ਇਹ ਹਦਾਇਤਾਂ ਦੇ ਵਿੱਚ ਲਿਖਿਆ ਹੈ ਕਿ ਆ NVSP ਕੋਈ ਐਪ ਹੈ, ਇਹ ਪੋਰਟਲ ਹੈ, ਇੱਕ ਹੋਰ ਮੋਬਾਈਲ ਐਪ ਵੀ ਆ, ਵੋਟਰ ਹੈਲਪ ਐਪ, ਉਹਦੇ ਤੇ ਜਾਓ। ਕਹਿੰਦਾ elector needs to register or log in to web portal. ਅੱਗੇ ਜਾ ਕੇ ਕੀ ਕਰ ਸਕਦੇ ਹੋ ਤੁਸੀਂ? ਕਹਿੰਦਾ ਉਹ ਅਰਜ਼ੀ ਦੇ ਸਕਦਾ ਆਨਲਾਈਨ ਰਜਿਸਟ੍ਰੇਸ਼ਨ ਵਾਸਤੇ, ਆਪਦੇ ਨਾਮ 'ਚ ਬਦਲਾਅ ਜਾਂ ਐਡਰੈਸ 'ਚ ਬਦਲਾਅ ਵਾਸਤੇ, ਆਪਦਾ ਘਰ ਦਾ ਬਦਲਾਅ ਦੱਸਣ ਘਰ ਬਦਲਣ ਵਾਸਤੇ, ਜਗ੍ਹਾ ਬਦਲਣ ਵਾਸਤੇ, ਡਿਲੀਸ਼ਨ ਵੋਟ ਕੱਟਣ ਵਾਸਤੇ। ਫਿਰ ਅੱਗੇ ਲਿਖਿਆ modify, shift residence, deletion, uploading of scanned copy. ਆਪ ਹੀ ਲਿਖਦਾ ਕਿ ਤੁਸੀਂ ਆਪ ਹੀ ਕਰ ਸਕਦੇ ਹੋ, ਇੱਧਰ ਕਹਿੰਦਾ ਤੁਸੀਂ ਕਰ ਹੀ ਨਹੀਂ ਸਕਦੇ। ਉਹੀ ਆਨਲਾਈਨ ਹੈ, ਇੱਧਰ ਆਨਲਾਈਨ ਕਹਿੰਦਾ ਇੱਥੋਂ ਜਿੱਥੇ ਕਾਬੇ ਚੋਂ ਕੁਫਰ ਨਿਕਲੇ, ਜਿੱਥੇ ਗਣੇਸ਼ ਕੁਮਾਰ ਗੁਪਤਾ ਵਰਗਾ ਬੰਦਾ ਹਰ ਗੱਲ ਨੂੰ ਗੁਪਤ ਨਾ ਹੈ ਉਹਦਾ, ਗੁਪਤ ਰੱਖਣੀ ਉਹਦੇ ਵਾਸਤੇ ਔਖੀ ਹੈ, ਉਹਨੂੰ ਗੁਪਤ ਨਹੀਂ ਰੱਖਣੀ ਆਉਂਦੀ। ਤੇ ਉਹ ਇਹੋ ਜਿਹੇ ਮਤਲਬ ਜਿਹਨੂੰ ਹੁਣ ਤਾਂ ਗੱਪ ਕਹਿਣਾ ਵੀ ਕੋਈ ਔਖਾ ਕੰਮ ਨਹੀਂ ਹੈ, ਵੀ ਉਹ ਇਹੋ ਜਿਹੇ ਗੱਪ ਮਾਰਦਾ, ਇਹੋ ਜਿਹਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਹੜਾ ਤੱਥਾਂ ਦੇ ਉਲਟ ਬਿਆਨ ਦੇ ਦੇ ਕੇ। ਜਦ ਇੱਕ ਵੱਡੇ ਉੱਚੇ ਅਹੁਦਿਆਂ ਤੇ ਬੈਠੇ ਲੋਕ ਤੱਥਾਂ ਦੇ ਉਲਟ, ਕਾਨੂੰਨ ਦੇ ਉਲਟ ਬਿਆਨ ਦੇਣੇ, ਕਾਨੂੰਨ ਦੇ ਉਲਟ ਕੰਮ ਕਰਨੇ ਸ਼ੁਰੂ ਕਰਦੇ ਨੇ, ਉਦੋਂ ਫਿਰ ਕੋਈ ਵੱਡੀ ਗੱਲ ਹੁੰਦੀ ਹੈ। ਤੇ ਗਣੇਸ਼ ਕੁਮਾਰ ਗੁਪਤੇ ਦੇ ਤਾਂ ਮੈਨੂੰ ਲੱਗਦਾ ਦਿਨ ਕੋਈ ਬਹੁਤ ਜ਼ਿਆਦਾ ਨਹੀਂ ਰਹੇ, ਕਿਉਂਕਿ ਉਹਨੇ ਸੁਪਰੀਮ ਕੋਰਟ ਨੂੰ ਵੀ ਕਹਿਤਾ ਵੀ ਤੁਸੀਂ ਚੁੱਪ ਕਰਕੇ ਬਹਿ ਜਾਓ, ਤੁਹਾਨੂੰ ਕੋਈ ਹੱਕ ਹੀ ਨਹੀਂ ਹੈ ਸਾਨੂੰ ਸਵਾਲ ਕਰਨ ਦਾ।
ਇੱਕ ਗਣੇਸ਼ ਕੁਮਾਰ ਗੁਪਤਾ ਇੱਥੋਂ ਦੀ ਡੈਮੋਕ੍ਰੇਸੀ ਨੂੰ ਡਿਸਾਈਡ ਕਰੇਗਾ। ਸੋ Rahul Gandhi ਨੇ ਠੀਕ ਕਰਿਆ, ਪਰ ਪਾਣੀ ਇੱਕ ਲਖਤ ਨਹੀਂ ਗਰਮ ਹੁੰਦਾ ਹੁੰਦਾ। ਜਦ ਆਪਾਂ ਗਰਮ ਕਰਦੇ ਹਾਂ ਹੌਲੀ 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 ਹੌਲੀ, ਫਿਰ ਇੱਕ ਲਖਤ ਜਦ ਪਹਿਲਾਂ ਬੁਲਬੁਲੇ ਜਦੋਂ ਫਿਰ ਖੱਦਾ ਪੈਣ ਲੱਗ ਜਾਂਦਾ। ਇਹ ਅਜੇ ਬੁਲਬੁਲੇ ਉੱਠ ਰਹੇ ਨੇ, ਇਹ ਬੁਲਬੁਲੇ ਤੇਜ਼ ਹੋਣਗੇ, ਖੱਦਾ ਪਏਗਾ। ਤੇ ਜੇ ਇਹਨੇ ਇੱਕ ਲੱਖ ਹੀ ਹੁਣ ਜ਼ਿਆਦਾ ਗਰਮੀ ਦੇਤੀ, ਫਿਰ ਠੰਡ ਵੀ ਛੇਤੀ ਹੁੰਦਾ ਠੰਡਾ। ਅਜੇ ਹੌਲੀ ਹੌਲੀ ਗਰਮੀ ਕਰਨਾ, ਹੁਣ ਮੈਨੂੰ ਲੱਗਦਾ ਉਹ ਕੋਈ ਹੋਰ ਭਾਂਡਾ ਫੁੱਟੇਗਾ, ਫਿਰ ਕਿਸੇ ਹੋਰ ਸਟੇਟ ਦਾ ਫੁੱਟੇਗਾ, ਹੌਲੀ ਹੌਲੀ ਏਦਾਂ ਉਹ ਭਾਂਡੇ ਭੰਨਦਾ ਜਾਏਗਾ ਵੀ ਆਹ ਦੇਖ ਲਓ ਵੋਟਾਂ ਦੀ ਚੋਰੀ, ਆਹ ਦੇਖ ਲਓ ਵੋਟਾਂ ਦੀ ਚੋਰੀ, ਆਹ ਦੇਖ ਲਓ ਵੋਟਾਂ ਦੀ ਚੋਰੀ। ਹੁੰਦੇ ਅਸੀਂ ਤਾਂ ਸਾਰੀ ਐਨਾਲਿਸਿਸ ਕਰੀ ਹੋਈ ਆ, ਕਦੀ ਕਦੀ 1999, 2004, 2009, 2014, 2019, 2024 ਦੀਆਂ ਲੋਕ ਸਭਾ ਦੀ, ਪੂਰੇ ਦੇਸ਼ ਦੀਆਂ ਜਿਹੜੀਆਂ ਵਿਧਾਨ ਸਭਾਵਾਂ ਨੇ, ਇੰਨੀਆਂ 5 6 6 ਹੋਈਆਂ, ਉਹਨਾਂ ਸਾਰੀਆਂ ਦੀ ਐਨਾਲਿਸਿਸ ਅਸੀਂ ਪਾਰਸ਼ਲੀ, ਅੱਧੀ ਪਚੱਧੀ ਸਾਰੀ ਉਹ ਕਰੀ ਹੋਈ ਹੈ। ਖਾਸ ਕਰਕੇ ਜਿਹੜੀਆਂ ਅਸੈਂਬਲੀ ਆਪਣਾ ਲੋਕ ਸਭਾ ਹਲਕੇ ਦੇ ਵਿੱਚ ਕਿੰਨੀਆਂ ਕਿੰਨੀਆਂ ਅਸੈਂਬਲੀ ਜਿਹੜੀਆਂ ਹੈਗੀਆਂ ਨੇ ਹਲਕੇ, ਉਹਨਾਂ ਦੇ ਵਿੱਚ ਕਿੰਨੇ ਵੋਟਰ ਨੇ, ਉਹ ਸਾਰੇ ਕਿੰਨੇ ਵਧੇ ਨੇ, ਇਹ ਸਾਰੇ ਕੌਣ ਜਿੱਤਿਆ ਸੀ ਪਿਛਲੀ ਵਾਰੀ, ਕੌਣ ਹਾਰਿਆ ਸੀ, ਕਿੰਨੀਆਂ ਵੋਟਾਂ ਤੇ ਹਾਰਿਆ ਸੀ, ਇਹ ਪੂਰੇ ਮੁਲਕ ਦੀ ਐਨਾਲਿਸਿਸ ਅਸੀਂ ਕਰੀ ਹੋਈ ਹੈ। ਉਹਦੇ ਚ ਮਹਾਰਾਸ਼ਟਰ ਦੀ ਬੜੀ ਡਿਟੇਲ ਚ ਕਰੀ ਹੋਈ ਹੈ, ਹਰਿਆਣੇ ਦੀ ਕਰੀ ਹੋਈ ਹੈ, ਬਿਹਾਰ ਦੀ ਕਰ ਰਹੇ ਹਾਂ। ਸੋ ਇਹ ਸਾਰਾ ਕੁਝ ਦੱਸਦਾ ਹੈ ਵੀ ਵੋਟ ਦੀ ਬੜੇ ਵੱਡੇ ਘਪਲੇ ਹੋ ਰਹੇ ਨੇ। ਇੱਕ ਗੱਲ ਕਹਿ ਕੇ ਮੈਂ ਆਪਦੀ ਇਸ ਗੱਲ ਨੂੰ ਵਿਰਾਮ ਦਿੰਦਾ। ਇਹ ਕਹਿੰਦੇ ਨੇ ਆਹ ਦੇਖ ਲਓ ਇੰਨੇ ਨੰਬਰ ਨੇ ਜਿੱਥੋਂ ਨੇ ਅਗਲੇ ਨੇ ਨੰਬਰ ਕੱਢ ਕੇ ਬੜੀ ਮਿਹਨਤ ਕਰੀ ਆ ਕਾਂਗਰਸ ਨੇ। ਨਹੀਂ ਕਦੇ ਕਾਂਗਰਸ ਨੇ ਇਦਾਂ ਦੀ ਮਿਹਨਤ ਕਰੀ ਨਹੀਂ ਹੈ। ਇਹ ਟੈਕਨੀਕਲੀ ਸਾਬਤ ਕਰਤਾ ਹੈ ਵੀ ਵੋਟਾਂ ਦੀ ਚੋਰੀ ਐਡੀ ਵੱਡੀ ਹੋ ਰਹੀ ਹੈ। ਔਰ ਦੂਜਾ ਗਣੇਸ਼ ਕੁਮਾਰ ਨੇ ਇੱਕ ਹੋਰ ਦਲੀਲ ਦਿੱਤੀ ਹੈ ਕਿ ਜੀ ਦੇਖੋ ਇਹ ਇੱਕ ਵਾਰੀ ਬੀਜੇਪੀ ਜਿੱਤੀ ਹੈ, ਇੱਕ ਵਾਰੀ ਕਾਂਗਰਸ ਜਿੱਤੀ ਹੈ। ਮੈਂ ਆਹ ਸਾਰਾ ਡਾਟਾ ਮੇਰੇ ਕੋਲ ਆਲੰਦ ਕਾਂਸਟੀਚੁਐਂਸੀ ਦਾ, ਜਿੱਥੇ ਉਹ ਕਹਿੰਦਾ 6000 ਤੋਂ ਵੱਧ ਵੋਟ ਇਹਨਾਂ ਨੇ ਉੱਥੇ ਡਿਲੀਟ ਕਰੀ ਹੈ। ਉਹਦੇ ਵਿੱਚ ਲੋਕ ਸਭਾ 'ਚ ਦੋਨੇ ਵਾਰੀ ਜਿਹੜੀਆਂ ਵੋਟਾਂ ਵੱਧ ਲਈਆਂ ਨੇ ਉਹ ਬੀਜੇਪੀ ਨੇ ਲਈਆਂ ਨੇ, ਤੇ ਜਿਹੜੀ ਵਿਧਾਨ ਸਭਾ ਹੈ ਉਹ 'ਚ 2018 'ਚ ਬੀਜੇਪੀ ਸਿਰਫ 697 ਵੋਟਾਂ ਤੇ ਜਿੱਤੀ ਸੀ। ਤਾਂ ਉਹਨੇ 2023 ਦੀ ਵਿਧਾਨ ਸਭਾ 'ਚ ਇਹ ਦੇਖ ਕੇ ਵੀ ਇੱਥੇ ਤਾਂ ਹੇਰਾਫੇਰੀ ਕਰਨੀ ਜ਼ਰੂਰੀ ਹੈ, ਉਹਨੇ ਕਾਂਗਰਸ ਪੱਖੀ ਵੋਟਾਂ ਜਿਹੜੇ ਉਹਨੇ ਬੂਥ ਵਾਈਜ਼ ਦੱਸਦੇ ਆ, ਬੂਥ ਵਾਈਜ਼ ਵੋਟਾਂ ਕਿਵੇਂ ਕੱਟੀਆਂ ਨੇ, ਉਹ 6000 ਤੋਂ ਵੱਧ ਵੋਟ ਕੱਟਤੀ। ਇਹਦੇ ਬਾਵਜੂਦ, ਕੱਟਣ ਦੇ ਬਾਵਜੂਦ ਕਾਂਗਰਸ ਉੱਥੇ 10,000 ਵੋਟ ਤੇ ਉਹ ਸੀਟ, 10,400 ਵੋਟਾਂ ਤੇ ਉਹ ਸੀਟ ਜਿੱਤ ਗਈ 300 ਵੋਟਾਂ ਤੇ। ਸੋ ਜਿਹੜੀ 10,348 ਵੋਟਾਂ ਤੇ ਸੀਟ ਜਿੱਤੀ ਹੈ, ਉਹ ਇਸ ਕਰਕੇ ਜਿੱਤੀ ਹੈ ਕਿ ਇਹ ਬੀਜੇਪੀ ਦਾ ਹਾਲ ਬਹੁਤ ਮਾੜਾ ਸੀ। ਵੈਸੇ ਵੋਟਾਂ ਇਹਨਾਂ ਨੇ ਬਦਲੀਆਂ, ਜ਼ੋਰ ਇਹਨਾਂ ਨੇ ਲਾਇਆ, ਉਹ ਉਹਨੂੰ ਹਾਰ ਚ ਨਹੀਂ ਬਦਲ ਸਕਿਆ। ਜਿਵੇਂ ਇੱਥੇ ਚੰਡੀਗੜ੍ਹ ਚ ਜਿਹੜਾ ਜਿੱਤਿਆ ਸਿਰਫ 2500 ਵੋਟ ਤੇ ਜਿੱਤਿਆ, ਨਹੀਂ ਉਹ ਜ਼ਿਆਦਾ ਵੋਟਾਂ ਤੇ ਜਿੱਤਣਾ ਸੀ, ਕਿਉਂਕਿ 5.5, 5.6% ਵੋਟ 2 ਦਿਨਾਂ ਬਾਅਦ, 3 ਦਿਨਾਂ ਬਾਅਦ ਵਧਾਤੀ। ਸੋ ਇਹ ਤਰੀਕਾ ਵਰਤ ਰਹੇ ਨੇ, ਇਹ ਸਭ ਦੇ ਸਾਹਮਣੇ ਆ ਰਿਹਾ ਹੈ। ਹੁਣ ਇਹ ਨੰਗਾ ਚਿੱਟਾ ਹੋ ਰਿਹਾ ਹੈ, ਲੋਕਾਂ ਨੂੰ ਪਤਾ ਲੱਗ ਰਿਹਾ। ਇਸ ਕਰਕੇ ਮੈਨੂੰ ਇਹ ਲੱਗਦਾ ਗੂਗਲ ਨੂੰ ਪਤਾ ਹੈ ਸਾਡੇ ਸਾਰੇ ਡਾਟੇ ਦਾ, ਗੂਗਲ ਨੂੰ ਉਹ ਉਪਲਬਧੀ ਹੈ ਡਾਟੇ ਦੀ, ਮਾਈਕਰੋਸਾਫਟ ਨੂੰ ਉਪਲਬਧੀ ਹੈ, ਅਮੇਜ਼ਾਨ ਨੂੰ ਉਪਲਬਧੀ ਹੈ, ਪਰ ਇੱਥੋਂ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਨਹੀਂ ਡਾਟਾ ਦਿੱਤਾ ਜਾ ਸਕਦਾ। ਹੋਰ ਇਲੈਕਸ਼ਨ ਕਮਿਸ਼ਨ ਕੀ ਕਰੂ? ਇਲੈਕਸ਼ਨ ਕਮਿਸ਼ਨ ਤੇ ਬੀਜੇਪੀ ਇਹ ਦੋਨੇ ਹੈਂਡ ਇਨ ਗਲਵ, ਜਿਹਨੂੰ ਕਹਿੰਦੇ ਆ ਘਿਓ ਖਿਚੜੀ ਪੰਜਾਬੀ ਚ ਕਹਿੰਦੇ, ਇਹ ਦੋਨੇ ਘਿਓ ਖਿਚੜੀ ਨੇ, ਇਹਨਾਂ ਨੇ ਕੜੰਗੜੀ ਪਾਈ ਹੋਈ ਹੈ, ਇਹ ਦੋਨੇ ਮਿਲ ਕੇ ਚੱਲਦੇ ਨੇ ਔਰ ਹਿਸਾਬ ਲਾਉਂਦੇ ਰੋਜ਼ ਵੀ ਕਿੱਥੇ ਆਪਾਂ ਉਹ ਕਰਨਾ ਹੈ, ਕਿੱਥੇ ਕਰਨਾ, ਕਿੱਥੇ ਤੋੜਨਾ, ਕਿੱਥੇ ਜੋੜਨਾ, ਇਹ ਸਾਰਾ ਕੁਝ ਉਹ ਕਰਦੇ ਨੇ। ਵੋਟਾਂ ਜੋੜਦੇ ਵੀ ਨੇ, ਤੋੜਦੇ ਵੀ ਨੇ, ਲੋਕਾਂ ਨੂੰ ਹਟਾਉਂਦੇ ਵੀ ਨੇ ਵੋਟਾਂ ਤੋਂ, ਈਵੀਐਮ ਦੇ ਵਿੱਚ ਵੀ ਹੇਰਾਫੇਰੀ ਕਰਦੇ ਨੇ, ਕਾਊਂਟਿੰਗ 'ਚ ਵੀ ਹੇਰਾਫੇਰੀ ਕਰਦੇ ਨੇ। ਉਹ ਤਾਂ ਹੁਣ ਸਾਡੇ ਸਾਹਮਣੇ ਚੰਡੀਗੜ੍ਹ ਦੇ ਮੇਅਰ ਦੀ, ਕੋ ਸਰਪੰਚ ਦੀ ਚੋਣ ਦੀ, ਹੋਰ ਆਹ ਜਿਹੜੀ ਕਾਨੂੰਨ ਬਦਲਤਾ ਇਹਨਾਂ ਨੇ ਚੱਕ ਕੇ ਵੀ ਤੁਸੀਂ ਇਲੈਕਟ੍ਰੋਨਿਕ ਡਾਟਾ ਲੈ ਹੀ ਨਹੀਂ ਸਕਦੇ, ਫੇਰ ਕਾਨੂੰਨ ਬਣਾਤਾ ਕਿ ਚੋਣ ਕਮਿਸ਼ਨ ਦੇ ਉੱਤੇ ਮੁਕੱਦਮਾ ਵੀ ਨਹੀਂ ਹੋ ਸਕਦਾ ਚਾਹੇ ਉਹ ਜੋ ਮਰਜ਼ੀ ਠੱਗੀ ਮਾਰ ਲਏ। ਇਹ ਸਾਰਾ ਕੁਛ ਇਹ ਦਿਖਾਉਂਦਾ ਹੈ ਵੀ ਇਹ ਬੁਖਲਾਹਟ 'ਚ ਵੀ ਨੇ। ਤੇ ਦੂਜੀ ਗੱਲ ਇਹ ਆਪਦੇ ਵੱਲੋਂ ਸੋਚਦੇ ਨੇ ਪੇਸ਼ਬੰਦੀਆਂ, ਪੇਸ਼ਬੰਦੀਆਂ ਨੂੰ ਕੋਈ ਦੁਨੀਆ, ਕਾਨੂੰਨਾਂ ਨੂੰ ਕੋਈ ਦੁਨੀਆ ਨਹੀਂ ਪੁੱਛਦੀ। ਜਦ ਦੁਨੀਆ ਉੱਠ ਖੜਦੀ ਹੈ ਉਦੋਂ ਕਾਨੂੰਨ ਕਾਨੂੰਨ ਤਾਂ ਕਿੱਧਰ ਹੀ ਚਲੇ ਜਾਂਦੇ ਨੇ, ਨਵੇਂ ਕਾਨੂੰਨ ਹੀ ਬਣਦੇ ਨੇ। ਸੋ ਇਹ ਗਣੇਸ਼ ਕੁਮਾਰ ਨੂੰ ਬਹੁਤ ਭੁਲੇਖਾ ਹੈ, ਉਹ ਇੱਕ ਪਾਸੇ ਉੱਠ ਕੇ ਸ਼ਕਨੀ ਪਾਸਾ ਖੇਡ ਰਿਹਾ ਹੈ, ਉਹ ਗਲਤ ਖੇਡ ਰਿਹਾ ਔਰ ਰਾਹੁਲ ਗਾਂਧੀ ਮੈਨੂੰ ਲੱਗਦਾ ਬਿਦਰ ਦੀ ਭੂਮਿਕਾ ਨਿਭਾ ਰਿਹਾ ਹੈ, ਬਾਰ ਬਾਰ ਉਹਨੂੰ ਐਕਸਪੋਜ਼ ਕਰ ਰਿਹਾ ਤੇ ਦੱਸ ਰਿਹਾ ਵੀ ਇਹ ਗਲਤ ਕਰ ਰਹੇ ਹੋ ਤੁਸੀਂ, ਇਹ ਚੰਗੀ ਗੱਲ ਹੈ।
ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਹੈਗਾ, ਜੋ ਕੁਝ ਰਾਹੁਲ ਗਾਂਧੀ ਬੇਨਕਾਬ ਕਰ ਰਿਹਾ, ਕੀ ਇੰਡੀਆ ਗੱਠਜੋੜ ਸ਼ਾਮਲ ਸਾਰੀਆਂ ਪਾਰਟੀਆਂ ਉਸ ਗੱਲ ਨੂੰ ਅਪਣਾ ਲੈਣਗੀਆਂ, ਉਹ ਵੀ ਅੱਗੇ ਵਧਣਗੀਆਂ ਇਸ ਮੁੱਦੇ ਤੇ?
ਨਹੀਂ ਨਹੀਂ, ਉਹਨਾਂ ਦੀ ਤਾਂ ਮਜਬੂਰੀ ਹੋਏਗੀ, ਨਹੀਂ ਵਧਣਗੀਆਂ, ਉਹ ਹਾਰਨਗੀਆਂ। ਜਿੰਨਾ ਜਿੰਨਾ ਰਾਹੁਲ ਗਾਂਧੀ ਐਕਸਪੋਜ਼ ਕਰੇਗਾ ਓਨਾ ਓਨਾ, ਜੇ ਫਰਜ਼ ਕਰੋ ਹੁਣ ਬੰਗਾਲ ਚੋਣ ਹੋਣੀ ਹੈ, ਜੇ ਬੰਗਾਲ ਵਾਲੇ ਉਹਨੂੰ ਨਹੀਂ ਮੰਨਣਗੇ ਤਾਂ ਬੰਗਾਲ ਦੇ ਵਿੱਚ ਹੇਰਾਫੇਰੀ ਹੋ ਜਾਊਗੀ, ਹਾਰ ਜਾਣਗੇ ਉਹ। ਜੇ ਯੂਪੀ 'ਚ ਹੋਣੀ ਆ, ਯੂਪੀ 'ਚ ਜੇ ਅਖਿਲੇਸ਼ ਯਾਦਵ ਨੂੰ ਇਹ ਲੱਗਿਆ ਵੀ ਨਹੀਂ ਨਹੀਂ ਆਪਾਂ ਰਾਹੁਲ ਗਾਂਧੀ ਵਾਲੀ ਗੱਲ ਨਹੀਂ ਸੁਣਨੀ, ਨਾ ਸੁਣੇ ਉਹ। ਸੋ ਮੈਨੂੰ ਨਹੀਂ ਲੱਗਦਾ ਇੰਡੀਆ ਗੱਠਜੋੜ ਐਕਟਿਵ ਨਾਲ ਨਾ ਲੱਗੇ ਚਾਹੇ, ਪਰ ਪੈਸਿਵ ਤਾਂ ਨਾਲ ਰਹੂਗਾ ਹੀ ਰਹੂਗਾ। ਪਰ ਜਿਹੜੇ ਮੈਨੂੰ ਲੱਗਦਾ ਵੀ ਜਿਹੜੇ ਤਾਮਿਲਨਾਡੂ ਵਾਲੇ ਨੇ ਤੇ ਮਹਾਰਾਸ਼ਟਰ ਵਾਲੇ ਨੇ, ਕਰਨਾਟਕਾ ਵਾਲੇ ਨੇ, ਇਹ ਐਕਟਿਵ ਨਾਲ ਰਹਿਣਗੇ।